ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ, ਅੱਜ ਆਪਾਂ ਬਣਾਵਾਂਗੇ ਤਿਰੰਗਾ ਝੰਡਾ ਜੀ। ਮੈਂ 13 ਇੰਚ ਲੰਬਾਈ 'ਚ ਦੀ 5 ਇੰਚ ਚੌੜਾਈ 'ਚ ਕੱਪੜਾ ਲੈ ਲਿਆ ਜੀ। ਇਹ ਆਪਾਂ ਤਿੰਨ ਤਰ੍ਹਾਂ ਦਾ ਕੱਪੜਾ ਲੈਣਾ ਜੀ, ਸਫੈਦ ਤੇ ਗ੍ਰੀਨ ਤੇ ਆਪਣਾ ਜੀ ਔਰੰਜ। ਇਹ ਤਿੰਨ ਕੱਪੜੇ ਲੈ ਕੇ ਜੀ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਜੋੜ ਲੈਣਾ ਹੈ। ਐਵੇਂ ਹੀ ਆਪਾਂ ਜੀ ਦੂਸਰੇ ਪਾਸੇ ਸਿਲਾਈ ਲਾ ਕੇ ਜੋੜ ਲੈਣਾ ਹੈ। ਇਹਨਾਂ ਨੂੰ ਇਸ ਤਰ੍ਹਾਂ ਜੀ ਜੋੜ ਕੇ ਆਪਾਂ ਇੱਕ ਦੂਜੇ ਦੇ ਉੱਪਰ ਰੱਖ ਕੇ ਜੀ ਤੇ ਇਸ ਤਰ੍ਹਾਂ ਅਟੈਚ ਕਰ ਦੇਣਾ ਇਹਨੂੰ ਸਾਰੇ ਨੂੰ। ਕਾਰਨਰ ਤੇ ਆਪਾਂ ਜੀ ਥੋੜ੍ਹਾ ਜਿਹਾ ਰੱਖ ਲੈਣਾ ਹੈਗਾ ਸਿਲਾਈ ਤੋਂ ਬਿਨਾਂ, ਉਹ ਆਪਾਂ ਜੀ ਇਹਨੂੰ ਫੋਲਡ ਕਰ ਦੇਣਾ। ਫਿਰ ਇਸ ਤਰ੍ਹਾਂ ਉੱਥੋਂ ਫੋਲਡ ਕਰਨ ਵਾਸਤੇ ਛੱਡਣਾ ਹੈ ਜੀ। ਇਸ ਤਰ੍ਹਾਂ ਆਪਾਂ ਫੋਲਡ ਕਰ ਲੈਣਾ ਤੇ ਕਿਸੇ ਚੀਜ਼ ਦੀ ਸਹਾਇਤਾ ਨਾਲ ਆਪਾਂ ਜੀ ਇਹਦੇ ਜਿਹੜੇ ਕਾਰਨਰ ਆ ਉਹ ਚੰਗੀ ਤਰ੍ਹਾਂ ਕੱਢ ਲੈਣੇ ਆ ਜੀ। ਫਿਰ ਆਪਾਂ ਇਹ ਕੱਪੜੇ ਨੂੰ ਜੀ ਫੋਲਡ ਕਰਕੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ ਉੱਪਰ। ਆਪਾਂ ਜੀ ਇਹਦੇ ਵਿੱਚ ਇਸ ਤਰ੍ਹਾਂ ਕੋਈ ਚੀਜ਼ ਪਾ ਕੇ ਤੇ ਆਪਾਂ ਜੀ ਉੱਤੋਂ ਇਸ ਤਰ੍ਹਾਂ ਇਹਨੂੰ ਸਿਲਾਈ ਕਰ ਦੇਣਾ ਹੈ, ਤਾਂ ਜੋ ਕਿ ਆਪਣਾ ਜਿਹੜਾ ਤਿਰੰਗਾ ਝੰਡਾ ਉਹ ਖੜ੍ਹ ਜੇ ਇਸ ਤਰ੍ਹਾਂ ਜੀ। ਇਸ ਤਰ੍ਹਾਂ ਆਪਾਂ ਵਿੱਚ ਜੀ ਇਹਦੇ ਬਲੈਕ ਰੰਗ ਦਾ ਆਪਾਂ ਅਸ਼ੋਕ ਚੱਕਰ ਬਣਾਉਣਾ ਜੀ। ਇਸ ਤਰ੍ਹਾਂ ਆਪਾਂ ਜੀ ਸਕੇਲ ਨਾਲ ਉਹਦੇ ਵਿੱਚ 24 ਲਾਈਨਾਂ ਲਗਾ ਦੇਣੀਆਂ ਜੀ। ਅਸ਼ੋਕ ਚੱਕਰ ਦੇ ਵਿੱਚ 24 ਲਾਈਨਾਂ ਹੁੰਦੀਆਂ ਜੀ। ਇਸ ਤਰ੍ਹਾਂ ਮੈਂ ਸਕੈਚ ਨਾਲ ਜੀ ਇਸ ਤਰ੍ਹਾਂ 24 ਲਾਈਨਾਂ ਬਣਾਤੀਆਂ ਜੀ। ਇਸ ਤਰ੍ਹਾਂ ਮੇਰਾ ਤਿਰੰਗਾ ਝੰਡਾ ਜਿਹੜਾ ਜੀ ਉਹ ਬਣ ਕੇ ਰੈਡੀ ਹੋ ਗਿਆ ਹੈ ਜੀ। ਇਸ ਤਰ੍ਹਾਂ ਆਪਾਂ ਜੀ ਇਹ ਤਿਰੰਗਾ ਝੰਡਾ ਬਣਾ ਕੇ ਤਿਆਰ ਕਰ ਲਿਆ ਹੈ। ਹਾਂਜੀ, ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.